ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮਾਛੀਵਾੜਾ ਸਾਹਿਬ ਦੀ ਧਰਤੀ ਤੋਂ ਅੱਜ ਆਪਾਂ ਬਲੌਗ ਦੀ ਸ਼ੁਰੂਆਤ ਹੈ ਜਿਹੜੀ ਉਹ ਕਰ ਰਹੇ ਹਾਂ ਤੇ ਤੁਸੀਂ
ਸਤਿ ਸ਼੍ਰੀ ਅਕਾਲ ਜੀ। ਨਵੇਂ ਬਲੌਗ ਦੇ ਵਿੱਚ ਸਾਰੀ ਸੰਗਤ ਮਾਛੀਵਾੜਾ ਦੀ ਧਰਤੀ ਤੋਂ ਕਬੂਲ ਕਰੋ। ਗੁਰਦੁਆਰਾ ਸ਼੍ਰੀ ਦੇਗਸਰ ਸਾਹਿਬ ਪਾਤਸ਼ਾਹੀ ਛੇਵੀਂ ਤੇ ਦਸਵੀਂ ਕਟਾਣਾ ਸਾਹਿਬ, ਦੋ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਹੈ ਇਹ ਗੁਰੂ ਘਰ।
ਸਾਹਮਣੇ ਸਾਹਮਣੇ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਕਟਾਣਾ ਸਾਹਿਬ ਜੀ ਪਾਸ ਸੱਤ ਤੋਪਾਂ, ਗਿਆਰਾਂ ਸੌ ਘੋੜ ਸਵਾਰ। ਇਹ ਦੇਖੋ, ਗੁਰੂ ਘਰ ਉੱਥੇ ਹੀ ਹੈ ਜਿੱਥੇ ਪਹਿਲਾਂ ਸੀ ਤੇ ਜਿਹੜਾ ਅੰਗਰੇਜ਼ ਅਫਸਰ ਹੈ ਉਹ ਅੰਨਾ ਹੋ ਕੇ। ਸੰਗਤ ਜੀ, ਇਹ ਸਾਹਮਣੇ ਆਪਾਂ ਜਿਹੜੇ ਦਰਸ਼ਨ ਕਰ ਰਹੇ ਹਾਂ, ਇਹ ਉਹ ਕਿਰਪਾਨ ਤੋਪਾਂ ਨੇ ਜਿਹੜੀਆਂ ਗੁਰੂ ਸਾਹਿਬ ਨੇ ਉਸ ਟਾਈਮ ਸੱਤ ਤੋਪਾਂ ਦੀ ਜਿਹੜਿਆਂ ਦੀ ਸਲਾਮੀ ਦਿੱਤੀ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮਾਛੀਵਾੜਾ ਸਾਹਿਬ ਦੀ ਧਰਤੀ ਤੋਂ ਅੱਜ ਆਪਾਂ ਬਲੌਗ ਦੀ ਸ਼ੁਰੂਆਤ ਹੈ ਜਿਹੜੀ ਉਹ ਕਰ ਰਹੇ। ਅੱਜ ਦੇ ਬਲੌਗ ਦੇ ਵਿੱਚ ਇਸ ਤਰ੍ਹਾਂ ਹੀ ਬਣੇ ਰਹੋ, ਆਪਾਂ ਅਗਲੇ ਸਾਰੇ ਗੁਰਦੁਆਰਿਆਂ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਰਹਾਂਗੇ। ਤੇ ਸਾਰਿਆਂ ਨੂੰ ਵਧੀਆ ਲੱਗੇ ਤਾਂ ਅੱਗੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਆਓ ਆਪਾਂ ਚੱਲ ਕੇ ਹੁਣ ਅਗਲੇ ਗੁਰੂ ਘਰ ਦੇ ਦਰਸ਼ਨ ਕਰਦੇ ਹਾਂ। ਇਹ ਬੁੱਢਾ ਦਲ ਵਾਲਿਆਂ ਦੇ ਜਿੱਥੇ ਵੀ ਗੁਰੂ ਘਰ ਨੇ ਨਿਹੰਗ ਸਿੰਘਾਂ ਦੇ, ਉੱਥੇ ਨਿਸ਼ਾਨ ਸਾਹਿਬ ਹੈ ਜਿਹੜਾ, ਉਹ ਨੀਲੇ ਰੰਗ ਦੇ ਹੁੰਦੇ ਨੇ।
ਉਹ ਜਗ੍ਹਾ ਤੇ ਨੀਲੇ ਨਿਸ਼ਾਨ ਸਾਹਿਬ। ਠੀਕ ਹੈ। ਇਹ ਵੀ ਨਿਸ਼ਾਨ ਸਾਹਿਬ ਮਤਲਬ ਨਿਸ਼ਾਨੀ ਹੈ ਗੁਰੂ ਘਰ ਦੀ।
ਹੂੰ ਹੂੰ ਹੂੰ
ਸ਼ਾਂਤੀ ਦਾ ਪ੍ਰਤੀਕ ਆਪਣਾ ਉਹ ਮੰਨਿਆ ਜਾਂਦਾ ਏ। ਮਨ ਨੂੰ ਸ਼ਾਂਤੀ ਮਿਲੇ ਉਸ ਜਗ੍ਹਾ ਦੇ ਉੱਤੇ ਨਿਸ਼ਾਨ ਉਹ ਹੁੰਦਾ। ਇਹ ਬਲ ਦਾ ਪ੍ਰਤੀਕ ਹੈ ਨੀਲਾ ਰੰਗ। ਸਤਿ ਸ਼੍ਰੀ ਅਕਾਲ ਜੀ। ਨਵੇਂ ਬਲੌਗ ਦੇ ਵਿੱਚ ਸਾਰੀ ਸੰਗਤ ਮਾਛੀਵਾੜਾ ਦੀ ਧਰਤੀ ਤੋਂ ਕਬੂਲ ਕਰੋ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਰਸ਼ਨ ਕਰਵਾਉਣ ਜਾ ਰਹੇ ਹਾਂ ਤੁਹਾਨੂੰ ਗੁਰੂ ਘਰ ਕਟਾਣਾ ਸਾਹਿਬ। ਜੁੜੇ ਰਹੋ ਨਾਲ। ਜਿਨ੍ਹਾਂ ਭੈਣ ਭਾਈਆਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਰੋ ਤੇ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਜਰੂਰ ਸ਼ੇਅਰ ਕਰਿਆ ਕਰੋ ਇਹ ਵੀਡੀਓਜ਼।
ਤੇ ਇੱਕ ਪਿਆਰਾ ਜਿਹਾ ਲਾਈਕ ਵੀ ਜ਼ਰੂਰ ਕਰ ਦਿਆ ਕਰੋ।
ਇੱਕ ਹਾਈਪ ਦੀ ਵੀ ਆਪਸ਼ਨ ਹੈ, ਤਿੰਨ ਵਾਰ ਕਰ ਸਕਦੇ ਹੁੰਦੇ ਹੋ, ਜਿਹਦੇ ਨਾਲ ਸੰਗਤ ਕੋਲੇ ਵੱਧ ਤੋਂ ਵੱਧ ਪਹੁੰਚ ਜਾਂਦਾ ਹੈ। ਤਾਂ ਜਰੂਰ ਕਿਰਪਾ ਕਰਿਓ।
ਆਪਾਂ ਹੋਰ ਵੀ ਦਰਸ਼ਨ ਕਰਾਉਂਦੇ ਰਹੀਏ, ਐਵੇਂ ਪ੍ਰਮਾਤਮਾ ਕਿਰਪਾ ਰੱਖੇ ਆਪਣੇ ਤੇ। ਕੋਨੇ ਕੋਨੇ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ ਅਸੀਂ ਵੀ ਜਿੱਥੇ ਵੀ ਗੁਰੂ ਘਰ ਹੈ ਆਪਾਂ ਜ਼ਰੂਰ ਇੱਕ ਵਾਰ ਦਰਸ਼ਨ ਕਰੀਏ, ਤਾਂ ਜੋ ਸਾਰੀਆਂ ਸੰਗਤਾਂ ਨੂੰ ਵੀ ਪਤਾ ਚੱਲ ਸਕੇ। ਤੁਸੀਂ ਵੀ ਆ ਕੇ ਦਰਸ਼ਨ ਕਰੋ। ਛੁੱਟੀ ਵਾਲਾ ਦਿਨ ਜ਼ਰੂਰ ਇਸ ਤਰ੍ਹਾਂ ਦਾ ਕੱਢ ਲੈਣਾ ਚਾਹੀਦਾ। ਜਿਵੇਂ ਅਸੀਂ ਵੀ ਦੋਨੋਂ ਵਰਕਿੰਗ ਆ, ਪਾਰਟ ਟਾਈਮ, ਜਿਵੇਂ ਛੁੱਟੀ ਵਾਲੇ ਦਿਨ ਸਾਨੂੰ ਹੁੰਦਾ ਵੀ ਚਲੋ ਨਾਲੇ ਆਪਾਂ ਆਪ ਜਾਣਕਾਰੀ ਇਹੋ ਜਿਹੀਆਂ ਗੱਲਾਂ ਨਾਲ ਮਿਲਦੀ ਹੈ, ਜੇ ਜਾਵਾਂਗੇ ਤਾਂ ਹੀ ਪਤਾ ਚੱਲੂਗਾ। ਨਾਲ ਤੁਹਾਡੇ ਨਾਲ ਸਾਂਝਾ ਕਰਨ ਨੂੰ ਚਲੋ ਉਪਰਾਲਾ ਕਰ ਰਹੇ ਹਾਂ।
ਤੇ ਹੁਣ ਆਪਾਂ ਗੁਰਦੁਆਰਾ ਕਟਾਣਾ ਸਾਹਿਬ ਦੇ ਇਤਿਹਾਸ ਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਆਪਾਂ। ਅਸੀਂ ਹੁਣ ਕਟਾਣਾ ਸਾਹਿਬ ਜਾ ਰਹੇ ਹਾਂ ਤੇ ਉਹੀ ਸਿੰਘ ਸਾਹਿਬ ਨੇ ਜਿਹੜੇ ਅੱਗੇ ਸਾਨੂੰ ਲੈ ਕੇ ਕਟਾਣਾ ਸਾਹਿਬ ਦੇ ਰਸਤੇ ਪਾਉਣ ਲਈ ਚੱਲ ਰਹੇ ਨੇ। ਸਾਹਮਣੇ ਆਪਾਂ ਜੀਪ ਦੇ ਰਹੇ ਦੇਖ ਰਹੇ ਤੇ ਆਉਂਦੇ ਹੋਏ ਕਿਸਾਨ ਯੂਨੀਅਨ ਦੀ
ਇਹ ਤਾਂ ਮੇਨ ਰੋਡ ਆ ਗਈ ਹੈ ਨਾ,
ਹੂੰ ਹੁੰਡਾਈ ਦੀ ਸਰਵਿਸ ਸੈਂਟਰ ਹੈਗਾ ਬਣਿਆ ਹੋਇਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ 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 ਵਾਹਿਗੁਰੂ, ਧੰਨ ਵਾਹਿਗੁਰੂ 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 ਵਾਹਿਗੁਰੂ, ਧੰਨ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜਿਹੜਾ ਪਾਣੀਆਂ ਦਾ ਚੱਲ ਰਿਹਾ ਸੀ ਇੱਧਰ ਠੀਕ ਆ ਏਰੀਆ, ਲੱਗਦਾ ਸੀ ਵੀ ਸ਼ਾਇਦ ਇੱਧਰ ਵੀ ਹੋਵੇ।
ਹੂੰ
ਕਈ ਜਗ੍ਹਾ ਤੇ ਆਪਾਂ ਮੈਪ ਲਾਇਆ ਹੋਇਆ ਸੀ ਵੀ ਫਲੱਡ ਵਾਲੀ ਅੱਗੇ ਜਗ੍ਹਾ ਆ ਰਹੀ ਹੈ, ਪਰ ਬਚਾਅ ਹੈ ਇੱਧਰ, ਠੀਕ ਹੈ।
ਹੜ੍ਹਾਂ ਦਾ ਫਲੱਡ ਫਲੱਡ ਰੋਡ ਨਹੀਂ ਆਇਆ ਤਾਂ ਹੋਊਗਾ ਕਿਤੇ ਨਾ ਕਿਤੇ, ਪਰ ਹਾਂ ਸਾਈਡ ਤੇ ਹੋਊਗਾ ਤੇ ਉੱਤਰ ਵੀ ਗਿਆ ਹੋ ਸਕਦਾ।
ਹਾਂ, ਸਾਈਡ ਤੇ ਹੋਊ ਕਿਸੇ ਤੇ। ਹਾਂਜੀ,
ਬਾਕੀ ਅੱਜ ਤੇ ਕੱਲ ਦੋ ਦਿਨ ਦਾ ਦੱਸਿਆ ਵੀ ਹੋਇਆ ਵੀ।
ਇੱਕ ਗੱਲ ਦੇਖੋ, ਵੈਸੇ ਆਪਾਂ ਜਦੋਂ ਸੁਲਤਾਨਪੁਰ ਲੋਧੀ ਗਏ ਸੀ ਉਦੋਂ ਵੀ ਆਪਾਂ ਨੂੰ ਨਾ ਮੀਂਹ ਦਾ ਅਲਰਟ ਸੀ ਵੀ ਇਹ ਦੋ ਤਿੰਨ ਦਿਨ ਬਹੁਤ ਮੀਂਹ ਪੈਣਾ।
ਹੂੰ
ਆਪਾਂ ਘਰੋਂ ਇਸ ਤਰੀਕੇ ਨਾਲ ਤਿਆਰੀ ਕਰਕੇ ਗਏ ਸੀ, ਰੇਨਕੋਟ ਲੈ ਕੇ, ਛਤਰੀ ਲੈ ਕੇ।
ਹੂੰ
ਉਦੋਂ ਵੀ ਮੀਂਹ ਨਹੀਂ ਸੀ ਆਇਆ ਤੇ ਅੱਜ ਵੀ ਹੈਵੀ ਰੇਨ ਦਾ ਦੱਸਿਆ ਹੋਇਆ ਸੀ।
ਹੂੰ
ਹੁਣ ਇਹ ਨਹੀਂ ਪਤਾ ਕਿਸੇ ਹੋਰ ਏਰੀਏ ਦੇ ਵਿੱਚ ਪੈ ਰਹੀ ਹੋਵੇ।
ਹੂੰ
ਪਰ ਇੱਥੇ ਆ ਕੇ ਲੱਗ ਨਹੀਂ ਰਿਹਾ ਵੀ ਮੀਂਹ ਵਾਲੇ ਕੋਈ ਅਸਾਰ ਹੈਗੇ ਨੇ। ਠੀਕ ਹੈ, ਮੌਸਮ ਸਾਫ਼ ਹੈ ਹਨਾ। ਹਾਂਜੀ, ਅੱਜ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਆਪਾਂ ਗੁਰਦੁਆਰਾ ਸ਼੍ਰੀ ਦੇਗਸਰ ਸਾਹਿਬ ਪਾਤਸ਼ਾਹੀ ਛੇਵੀਂ ਤੇ ਦਸਵੀਂ ਕਟਾਣਾ ਸਾਹਿਬ। ਦੋ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਹੈ ਇਹ ਗੁਰੂ ਘਰ। ਆਓ ਆਪਾਂ ਸਾਹਮਣੇ ਚੱਲ ਕੇ ਗੁਰੂ ਘਰ ਦੇ ਦਰਸ਼ਨ ਕਰੀਏ। ਇਹ ਬਿਲਕੁਲ ਰੋਡ ਦੇ ਉੱਪਰ ਨਹਿਰ ਦੇ ਨਾਲ ਹੀ ਹੈ ਗੁਰੂ ਘਰ ਬਣਿਆ ਹੋਇਆ। ਸਾਹਮਣੇ ਦੇਖ ਰਹੇ ਹੋ, ਪੁਲ ਨੂੰ ਆਪਾਂ ਕ੍ਰਾਸ ਕਰ ਰਹੇ ਹਾਂ ਤੇ ਨਹਿਰ ਦਾ ਪਾਣੀ ਪੂਰਾ ਮਿੱਟੀ ਵਾਲਾ ਐਨ ਬਾਰਿਸ਼ਾਂ ਵਾਲਾ ਦਿਖ ਰਿਹਾ ਆਪਾਂ ਨੂੰ ਨਹਿਰ ਦੇ ਵਿੱਚ। ਦੇਖੋ ਜੋ ਬਾਰਿਸ਼ਾਂ ਨੇ ਤਬਾਹੀ ਮਚਾਈ ਵੀ ਹੈ। ਸਾਹਮਣੇ ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਗੁਰੂ ਘਰ ਸਾਹਿਬ ਕਟਾਣਾ ਸਾਹਿਬ ਦੇ। ਪਹੁੰਚ ਕੇ ਆਪਾਂ ਇੱਥੋਂ ਦਾ ਇਤਿਹਾਸ ਸਾਂਝਾ ਕਰਦੇ ਹਾਂ।
ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਦਸਵੀਂ।
ਸਾਹਮਣੇ ਦੇਖੋ ਨਵੇਂ ਸਰਕਾਰੀ ਸਕੂਲ ਨਾਲੇ ਗੱਡੀਆਂ ਇੱਧਰੋਂ ਅੰਦਰੋਂ ਵੀ ਆ ਰਹੀਆਂ ਨੇ। ਉੱਧਰ।
ਸਾਹਮਣੇ ਸਾਹਮਣੇ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਕਟਾਣਾ ਸਾਹਿਬ। ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਅਤੇ ਦਸਵੀਂ ਨਾਲ ਸੰਬੰਧਿਤ ਸਥਾਨ, ਉੱਥੇ ਦੇ ਸੰਖੇਪ ਇਤਿਹਾਸ ਹੈ ਜਿਹੜਾ ਛੇਵੀਂ ਪਾਤਸ਼ਾਹੀ ਨਾਲ ਸੰਬੰਧਿਤ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਸੋਲਾਂ ਸੌ ਪਚੱਤਰ ਈਸਵੀ ਵਿੱਚ ਇੱਥੇ ਆਏ ਸਨ। ਗੁਰਦੁਆਰਾ ਗੁਰੂ ਜੀ ਜੀ ਪਾਸ ਸੱਤ ਤੋਪਾਂ, ਗਿਆਰਾਂ ਸੌ ਘੋੜ ਸਵਾਰ ਅਤੇ ਚੰਦੂ ਕੈਦੀ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਉਣ ਵਾਲਾ ਇੱਕ ਬਵੰਜਾ ਕਲੀਆਂ ਵਾਲਾ ਜਾਮਾ, ਜਿਸ ਨਾਲ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਵੰਜਾ ਕੈਦੀਆਂ ਨੂੰ ਛੁਡਵਾਇਆ ਗਿਆ ਸੀ। ਆਪ ਜੀ ਨੇ ਇੱਕ ਰਾਤ ਇੱਥੇ ਵਿਸ਼ਰਾਮ ਕੀਤੀ ਤੇ ਬੇਰ ਸਾਹਿਬ ਦੇ ਨਾਲ ਆਪਣਾ ਘੋੜਾ ਬੰਨ੍ਹਿਆ। ਇਹ ਦੇਖੋ, ਗੁਰੂ ਘਰ ਉੱਥੇ ਹੀ ਹੈ ਜਿੱਥੇ ਪਹਿਲਾਂ ਸੀ, ਤੇ ਜਿਹੜਾ ਅੰਗਰੇਜ਼ ਅਫਸਰ ਹੈ ਉਹ ਅੰਨ੍ਹਾ ਹੋ ਕੇ ਫਿਰ ਉਸ ਤੋਂ ਬਾਅਦ ਕਿਸੇ ਨੇ ਸਮਝਾਇਆ ਵੀ ਹੋਊਗਾ। ਗੁਰੂ ਘਰ ਤੇ ਇਹ ਉਹ ਸਥਾਨ ਜਿੱਥੇ ਉਸਨੇ ਕੋਸ਼ਿਸ਼ ਕੀਤੀ ਗੁਰ ਗੁਰੂ ਘਰ ਨੂੰ ਬਦਲਣ ਦੀ। ਸਾਹਮਣੇ ਆਪਾਂ ਦੇਖ ਰਹੇ ਹਾਂ ਉਹ ਸਥਾਨ ਗੁਰਦੁਆਰਾ ਕਟਾਣਾ ਸਾਹਿਬ। ਇਸ ਕਰਕੇ ਗੁਰੂ ਘਰਾਂ ਦੇ ਨਾਲ ਜਿਸ ਨੇ ਵੀ ਪੰਗਾ ਲੈਣ ਦੀ ਕੋਸ਼ਿਸ਼ ਕੀਤੀ ਹੈ, ਉਹਦਾ ਕੀ ਅਸਰ ਹੋਇਆ, ਉਹ ਇਹ ਉਸ ਦੀ ਨਿਸ਼ਾਨੀ ਵਜੋਂ ਰੱਖਿਆ ਹੋਇਆ।
ਸਾਹਮਣੇ ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਦੇਗਸਰ ਸਾਹਿਬ, ਪਿੰਡ ਕਟਾਣਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਇੱਥੇ ਪਾਤਸ਼ਾਹੀ ਛੇਵੀਂ ਨਾਲ ਸੰਬੰਧਿਤ ਜਿਹੜਾ ਇਤਿਹਾਸ ਹੈ, ਉਹ ਵੀਹ ਫੱਗਣ ਨੂੰ ਸੋਲਾਂ ਸੌ ਪਝੱਤਰ ਦੇ ਵਿੱਚ ਇੱਥੇ ਆਏ ਸੀ। ਇੱਥੇ ਆ ਕੇ ਗੁਰੂ ਜੀ ਨੇ ਸੱਤ ਤੋਪਾਂ,
ਤੋਪਾਂ ਸਨ ਜਿਹਨਾਂ
ਗਿਆਰਾਂ ਸੌ ਘੋੜਸਵਾਰ ਅਤੇ ਚੰਦੂ ਕੈਦੀ, ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਉਣ ਵਾਲਾ ਜਿਹੜਾ ਉਸ ਦਾ ਨਾਂ ਹੈ, ਇੱਕ ਬਵੰਜਾ ਕਲੀਆਂ ਵਾਲਾ ਜਾਮਾ, ਜਿਸ ਨਾਲ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਆਪਾਂ ਸਾਰੇ ਜਾਣਦੇ ਹਾਂ ਦੀਵਾਲੀ ਮਨਾਈ ਜਾਂਦੀ ਹੈ ਜਿਸ ਦਿਨ ਸਿੱਖ ਧਰਮ ਦੇ ਵਿੱਚ, ਬਵੰਜਾ ਕੈਦੀ ਰਾਜੇ ਛਡਾਏ ਸਨ।
ਕੈਦੀ।
ਆਪ ਜੀ ਨੇ ਇੱਥੇ ਇੱਕ ਰਾਤ ਵਿਸ਼ਰਾਮ ਕੀਤਾ ਸੀ ਤੇ ਬੇਰੀ ਸਾਹਿਬ ਨਾਲ ਆਪਣਾ ਘੋੜਾ ਬੰਨਿਆ ਸੀ। ਇਹ ਸਥਾਨ ਆਪ ਜੀ ਦਾ ਦਮਦਮਾ ਸਾਹਿਬ ਅਖਵਾਇਆ ਜਾਂਦਾ। ਤੇ ਪਾਤਸ਼ਾਹੀ ਦਸਵੀਂ ਨਾਲ ਕਿਵੇਂ ਸੰਬੰਧਿਤ ਹੈ ਇਹ ਗੁਰੂ ਘਰ ਜਿਹਦੇ ਆਪਾਂ ਦਰਸ਼ਨ ਕਰ ਰਹੇ ਹਾਂ? ਗੁਰੂ ਗੋਬਿੰਦ ਸਿੰਘ ਜੀ ਉੱਚੀ ਦੇ ਪੀਰ ਬਣ ਕੇ ਗਿਆਰਾਂ ਪੋਹ ਨੂੰ ਸਤਾਰਾਂ ਸੌ ਇਕਾਹਠ ਵਿਕਰਮੀ ਨੂੰ ਇੱਥੇ ਆਏ ਸੀ। ਆਪ ਜੀ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ, ਭਾਈ ਨਬੀ ਖਾਂ, ਭਾਈ ਗਨੀ ਖਾਂ। ਆਪ ਜੀ ਨੇ ਇੱਥੇ ਬੇਰੀ ਸਾਹਿਬ ਹੇਠਾਂ ਆਪਣਾ ਪਲੰਘ ਰਖਵਾ ਕੇ ਵਿਸ਼ਰਾਮ ਕੀਤਾ ਸੀ। ਆਪ ਜੀ ਨੇ ਇੱਥੇ ਆਪਣੇ ਪਵਿੱਤਰ ਹੱਥਾਂ ਨਾਲ ਦੇਗ ਵਰਤਾਈ ਅਤੇ ਗੁਰਦੁਆਰੇ ਦਾ ਨਾਮ ਸ਼੍ਰੀ ਦੇਗਸਰ ਸਾਹਿਬ ਤਾਂ ਰੱਖਿਆ ਗਿਆ ਸੀ, ਕਿਉਂਕਿ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਦੇਗ ਵਰਤਾਈ ਸੀ ਇੱਥੇ। ਇਸ ਲਈ ਜੋ ਸੁੱਖਣਾ ਸੁੱਖ ਕੇ ਇੱਥੇ ਦੇਗ ਕਰਵਾਉਂਦਾ ਹੈ, ਉਹ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਨਾਲ ਪੂਰੀ ਹੋ ਜਾਂਦੀ ਹੈ, ਜੋ ਵੀ ਆਪਣੀ ਸੁੱਖਣਾ ਸੁੱਖਦੇ ਆਪਾਂ। ਨਹਿਰ ਸੰਬੰਧੀ ਕੀ ਇੱਥੇ ਹਾਂਜੀ, ਆਪਾਂ ਹੁਣ ਦੇਖਿਆ ਵੀ ਨਹਿਰ ਦੇ ਕੰਢੇ ਤੇ ਇਹ ਗੁਰੂ ਘਰ ਬਣਿਆ ਹੋਇਆ ਹੈ। ਤੁਹਾਨੂੰ ਅਸੀਂ ਨੇ ਆਉਂਦੇ ਹੋਏ ਦਿਖਾਇਆ ਹੈ ਨਹਿਰ ਦੇ ਨਾਲ ਕਿਵੇਂ ਸੰਬੰਧਿਤ ਹੈ। ਸੰਨ ਅਠਾਰਾਂ ਸੌ ਚੁਰੰਜਾ ਵਿੱਚ ਨਹਿਰ ਸਰਹੰਦ ਦਾ ਸਰਵੇ ਹੋਇਆ ਅਤੇ ਇਸ ਸਥਾਨ ਵਿੱਚੋਂ ਦੀ ਨਹਿਰ ਲੰਘਾਉਣ ਦੀ ਸਕੀਮ ਬਣੀ, ਪਰ ਖੁਦਾਈ ਕਰਵਾਉਣ ਵਾਲਾ ਅੰਗਰੇਜ਼ ਇੰਜੀਨੀਅਰ ਮਿਸਟਰ ਸਮਿਥ ਬੇਰੀ ਸਾਹਿਬ ਵੱਢਣ ਲੱਗਾ ਅੰਨ੍ਹਾ ਹੋ ਗਿਆ। ਬੇਰੀ ਸਾਹਿਬ ਨੂੰ ਵੱਢਣ ਲੱਗਾ ਜਦੋਂ ਉਹ ਅੰਨ੍ਹਾ ਹੋ ਗਿਆ। ਜਿੱਥੇ ਜਿੱਥੇ ਸੱਟ ਵੱਜੀ ਬੇਰੀ ਸਾਹਿਬ ਵਿੱਚੋਂ ਖੂਨ ਨਿਕਲਿਆ। ਅੰਗਰੇਜ਼ ਇੰਜੀਨੀਅਰ ਬੜਾ ਪਛਤਾਇਆ ਅਤੇ ਇਕਵੰਜਾ ਰੁਪਏ ਦੀ ਦੇਗ ਕਰਾਈ ਤਾਂ ਫਿਰ ਸੁਜਾਖਾ ਹੋ ਗਿਆ। ਇਸ ਸਥਾਨ ਨੂੰ ਜਰਾ ਨਾ ਛੇੜਿਆ ਅਤੇ ਨਹਿਰ ਵਿੰਗੀ ਕਰਕੇ ਲੰਘਾਈ ਗਈ। ਵਾਹਿਗੁਰੂ। ਇਸ ਲਈ ਇਹ ਜਗ੍ਹਾ ਪਹਿਲਾਂ ਉਹਨਾਂ ਨੇ ਤੈਅ ਕੀਤੀ ਸੀ ਨਹਿਰ ਲੰਘਾਉਣ ਲਈ, ਪਰ ਜਦੋਂ ਉਹਨਾਂ ਨੇ ਬੇਰੀ ਸਾਹਿਬ ਨੂੰ ਕੱਟਣ ਦੀ ਕੋਸ਼ਿਸ਼ ਕੀਤੀ ਤਾਂ ਜਿਹੜਾ ਅੰਗਰੇਜ਼ ਸੀ ਉਹ ਅੰਨ੍ਹਾ ਹੋ ਗਿਆ ਸੀ। ਉਸ ਕਰਕੇ ਇੱਥੋਂ ਦੇਖੋ ਨਹਿਰ ਹੈ ਜਿਹੜੀ ਉਹ ਵਿੰਗੀ ਕਰਕੇ ਲੰਘਾਈ ਗਈ ਹੈ।
ਗੁਰੂ ਘਰ ਨੂੰ ਢਾਹ ਕੇ ਉੱਪਰ ਗੁਰ ਗੁਰਦੁਆਰਾ ਬਣਾਉਣਾ ਚਾਹੁੰਦੇ ਸੀ, ਪਰ ਇਹ ਵੱਡਾ ਗੁਰਦੁਆਰਾ ਪੂਰੀ ਸ਼ਾਨ ਨਾਲ ਕਾਇਮ ਹੈ ਅਤੇ ਇਸ ਇੱਥੇ ਹਰ ਸੰਗਰਾਂਦ ਐਤਵਾਰ ਨੂੰ ਭਾਰੀ ਜੋੜ ਮੇਲਾ ਭਰਦਾ ਹੈ।
ਦਰਸ਼ਨ ਕਰੀਏ ਆਪਾਂ ਅੰਦਰ ਜਾ ਕੇ। ਅੰਮ੍ਰਿਤ ਦਾ ਸੰਚਾਰ ਵੀ ਕੀਤਾ ਜਾਂਦਾ ਇੱਥੇ।
ਹਮ। ਆਪਾਂ ਸਾਹਮਣੇ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਪਹਿਲਾਂ ਆਪਾਂ ਸੁਣ ਕੇ ਹਟੇ ਹਾਂ। ਤੁਸੀਂ ਹੁਣ ਆਓ ਆਪਾਂ ਚੱਲ ਕੇ ਹੁਣ ਅੰਦਰ ਗੁਰੂ ਘਰ ਦੇ ਦਰਸ਼ਨ ਕਰੀਏ।
ਅੱਜ ਦਾ ਹੁਕਮਨਾਮਾ ਕੀ ਆਇਆ ਵੇ?
ਜੋ ਨਰ ਦੁੱਖ ਮੇ
ਸੋਰਠ ਮਹੱਲਾ ਨੌਵਾਂ, ਨੌਵੀਂ ਪਾਤਸ਼ਾਹ ਜੀ ਦਾ ਏ। ਜੋ ਨਰ ਦੁਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ।
ਮਾਨੇ।
ਰਹਾਉ। ਜਿਹੜਾ ਮਨੁੱਖ ਦੁੱਖਾਂ ਵਿੱਚ ਘਬਰਾਉਂਦਾ ਨਹੀਂ, ਜਿਸ ਮਨੁੱਖ ਨੇ ਦੇ ਹਿਰਦੇ ਵਿੱਚ ਸੁੱਖਾਂ ਨਾਲ ਮੋਹ ਨਹੀਂ ਅਤੇ ਕਿਸੇ ਕਿਸਮ ਦਾ ਡਰ।
ਇਹ ਦੇਖ ਰਹੇ ਹਾਂ ਆਪਾਂ ਦਰਬਾਰ ਸਾਹਿਬ ਦੇ ਅੰਦਰ ਦਾ।
ਸੰਗਤ ਜੀ, ਇਹ ਸਾਹਮਣੇ ਆਪਾਂ ਜਿਹੜੇ ਦਰਸ਼ਨ ਕਰ ਰਹੇ ਹਾਂ, ਇਹ ਉਹ ਕਿਰਪਾਨ ਤੋਪਾਂ ਨੇ ਜਿਹੜੀਆਂ ਗੁਰੂ ਸਾਹਿਬ ਨੇ ਉਸ ਟਾਈਮ ਸੱਤ ਤੋਪਾਂ ਦੀ ਜਿਹੜਿਆਂ ਦੀ ਸਲਾਮੀ ਦਿੱਤੀ ਸੀ।
ਇੱਧਰ ਸਰੋਵਰ ਸਾਹਿਬ।
ਤੇ ਇੱਧਰ ਸਾਹਮਣੇ ਆਪਾਂ ਦਰਸ਼ਨ ਕਰ ਰਹੇ ਹਾਂ ਸਰੋਵਰ ਸਾਹਿਬ ਦੇ। ਆਓ ਆਪਾਂ ਚੱਲ ਕੇ ਹੁਣ ਬੇਰ ਸਾਹਿਬ ਦੇ ਦਰਸ਼ਨ ਕਰੀਏ, ਜਿਹੜੇ ਗੁਰੂ ਸਾਹਿਬ ਨੇ ਬੇਰ ਸਾਹਿਬ ਨਾਲ ਜੀ ਨਾਲ ਆਪਣੇ ਘੋੜੇ ਨੂੰ ਬੰਨਿਆ ਸੀ। ਇਤਿਹਾਸ ਦੇ ਵਿੱਚ ਆਪਾਂ ਪੜ੍ਹ ਰਹੇ ਹਾਂ, ਪਿੱਛੇ ਬਾਹਰ ਲਿਖੇ ਹੋਏ ਨੇ ਇਤਿਹਾਸ ਦੇ ਹਿਸਾਬ ਨਾਲ। ਸਾਹਮਣੇ ਕੜਾਹ ਪ੍ਰਸ਼ਾਦ ਦੀ ਦੇਗ ਇੱਥੋਂ ਪ੍ਰਾਪਤ ਕੀਤੀ ਜਾ ਸਕਦੀ ਹੈ। ਜਿੱਥੇ ਜਿੱਥੇ ਛੇਵੇਂ ਪਾਤਸ਼ਾਹ ਆਏ ਨੇ, ਉੱਥੇ ਉੱਥੇ ਨਿਸ਼ਾਨ ਸਾਹਿਬ, ਦੋ ਨਿਸ਼ਾਨ ਸਾਹਿਬ ਨੇ ਜਿਹੜੇ ਉਹ ਸੁਸ਼ੋਭਿਤ ਨੇ। ਬਾਕੀ ਗੁਰਦੁਆਰਾ ਸਾਹਿਬ ਨੂੰ ਪੁਰਾਤਨ ਦਿੱਖ ਹੈ ਜਿਹੜੀ ਉਹ ਦਿੱਤੀ ਹੋਈ ਹੈ। ਤੇ ਇੱਧਰ ਇੱਕ ਅੱਗੇ ਦੇਖਦੇ ਹਾਂ ਆਪਾਂ ਉੱਧਰ। ਇਹ ਉਹ ਸਥਾਨ ਹੈ ਜਿੱਥੇ ਸੁਖਾਸਨ ਕੀਤਾ ਜਾਂਦਾ ਹੈ।
ਇੱਧਰਲੀ ਸਾਈਡ ਨੂੰ ਜ਼ਿਆਦਾ ਲੰਗਰ।
ਸਾਹਮਣੇ ਆਪਾਂ ਆ ਕੇ ਚੱਲ ਕੇ ਦੇਖਦੇ ਹਾਂ। ਇਸ ਸਥਾਨ ਦੇ ਵੀ ਜਿਵੇਂ ਹੋਰ ਗੁਰੂ ਘਰਾਂ ਘਰ ਸਾਹਿਬ ਦੇ ਵਿੱਚ ਕਈ ਕਈਆਂ ਦੇ ਵਿੱਚ ਕਈ ਰਸਤੇ ਨੇ, ਇਹ ਗੁਰੂ ਦੇ ਲੰਗਰ ਨੂੰ ਜਾਂਦਾ ਰਸਤਾ।
ਅਖੰਡ ਪਾਠ ਸਾਹਿਬ ਲਈ ਵੱਖ ਤੋਂ ਕਮਰੇ ਨੇ ਜਿਹੜੇ ਉਹ ਬਣੇ ਹੋਏ ਨੇ, ਜਿੱਧਰ ਅਖੰਡ ਪਾਠ ਸਾਹਿਬ ਹੈ ਜਿਹੜਾ ਉਹ ਪ੍ਰਕਾਸ਼ ਕਰਵਾਇਆ ਜਾਂਦਾ। ਇਹ ਸਾਹਮਣੇ ਗੁਰੂ ਲਿਟਰੇਚਰ ਹਾਊਸ, ਧਾਰਮਿਕ ਲਿਟਰੇਚਰ, ਗੁਟਕੇ, ਸੈਂਚੀਆਂ ਤੇ ਅਖੰਡ ਪਾਠ ਸਾਹਿਬ ਲੰਗਰ ਲਈ ਮਾਇਆ ਜਾਂ ਇਹ ਸਾਰਾ ਭੇਟ ਕੀਤਾ। ਅੰਮ੍ਰਿਤ ਛਕਣ ਵਾਲੇ ਪ੍ਰਾਣੀਆਂ ਦੇ ਇੱਥੇ ਨਾਮ ਨੇ ਜਿਹੜੇ ਉਹ ਦਰਜ ਕਰਵਾਏ ਜਾ।
ਗੁਰਦੁਆਰਾ ਸ਼੍ਰੀ ਕਟਾਣਾ ਸਾਹਿਬ।
ਅੱਜ ਦੇ ਨਵੇਂ ਬਲੌਗ ਦੇ ਵਿੱਚ ਅੱਜ ਆਪਾਂ ਕਟਾਣਾ ਸਾਹਿਬ ਖੜੇ ਹਾਂ, ਗੁਰਦੁਆਰਾ ਸਾਹਿਬ, ਜਿੱਥੇ ਛੇਵੀਂ ਪਾਤਸ਼ਾਹੀ ਅਤੇ ਦਸਵੀਂ ਪਾਤਸ਼ਾਹੀ ਗੁਰੂ ਗੁਰੂ ਸਾਹਿਬ ਇੱਥੇ ਆਏ ਸਨ। ਤੇ ਚੱਲ ਕੇ ਹੁਣ ਆਪਾਂ ਇੱਥੇ ਦੇ ਇਤਿਹਾਸ ਦੇ ਬਾਰੇ ਗੱਲਬਾਤ ਕਰਦੇ ਹਾਂ। ਧੰਨਵਾਦ। ਇਹ ਉਹ ਥਾਂ ਹੈ ਜਿੱਥੇ ਕਹਿ ਦਈਏ ਗੁਰੂ ਘਰ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਜਿਹੜਾ ਅੰਗਰੇਜ਼ ਅਫਸਰ ਸੀ ਸਮਿਤ, ਉਹ ਅੰਨਾ ਹੋ ਗਿਆ ਸੀ। ਫਿਰ ਫਿਰ ਜਿਹੜਾ ਨਹਿਰ ਸਿੱਧੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਫਿਰ ਵਿੱਚੇ ਰਹਿ ਗਿਆ ਅੰਨਾ ਹੋਣ ਤੋਂ ਬਾਅਦ। ਹਾਂਜੀ ਸੰਗਤ ਜੀ, ਆਪਾਂ ਹੁਣ ਪਹੁੰਚ ਗਏ ਗੁਰਦੁਆਰਾ ਆਲਮਗੀਰ ਅੱਜ ਦੇ ਨਵੇਂ ਬਲੌਗ ਦੇ ਵਿੱਚ।